aam aadmi party ਦੇ ਵਿਧਾਇਕ ਬਠਿੰਡਾ ਸ਼ਹਿਰੀ ਹਲਕੇ ਤੋਂ Jagroop Gill, ਜਿਨ੍ਹਾਂ ਨੇ ਆਪਣੇ ਮਨ ਦੀਆਂ ਗੱਲਾਂ ਕਰਨ ਦੇ ਨਾਲ-ਨਾਲ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਇੱਕ ਤਰ੍ਹਾਂ ਦਾ ਸਵਾਲ ਕਰ ਦਿੱਤਾ, ਕਿਉਂਕਿ ਜਿਨ੍ਹਾਂ ਤੋਂ ਉਹ ਪਾਰਟੀ ਪ੍ਰਧਾਨ ਅਮਨ ਅਰੋੜਾ ਤੋਂ ਟਿਕਟ ਲੈ ਕੇ ਆਏ ਸੀ ਇੱਕ ਆਜ਼ਾਦ ਕੌਂਸਲਰ ਦੇ ਲਈ, ਤਾਂ ਉਹ ਕਿਉਂ ਲੈ ਕੇ ਆਏ ਉਹਨਾਂ ਲਈ, ਉਸ ਦੇ ਲਈ ਉਹਨਾਂ ਨੇ ਇੱਕ ਲੰਮਾ ਚੌੜਾ ਭਾਸ਼ਣ ਦਿੱਤਾ ਨਵੇਂ ਸਾਲ ਮੌਕੇ, ਜਿਹੜਾ ਕਿ ਚਰਚਾ ਦਾ ਵਿਸ਼ਾ ਬਣ ਗਿਆ। ਅਸੀਂ ਵੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੋਂ ਜਾਣਨਾ ਚਾਹਿਆ ਕਿ ਉਹ ਹੁਣ ਕੀ ਕਹਿਣਾ ਚਾਹੁੰਦੇ ਨੇ ਉਸ ਭਾਸ਼ਣ ਤੋਂ ਬਾਅਦ, ਤਾਂ ਉਹਨਾਂ ਨੇ ਸਿਰਫ ਇੰਨਾ ਹੀ ਸਾਨੂੰ ਫੋਨ ਲਾਈਨ ਦੇ ਉੱਤੇ ਦੱਸਿਆ ਕਿ ਉਹਨਾਂ ਨੇ ਸਿਰਫ ਮਨ ਦੀ ਗੱਲ ਕਰਨੀ ਸੀ, ਇਹ ਪਾਰਟੀ ਦੀਆਂ ਅੰਦਰ ਦੀਆਂ ਗੱਲਾਂ ਨੇ ਤੇ ਉਹਨਾਂ ਨੇ ਕਰ ਦਿੱਤੀ ਹੈ ਤੇ ਇਸ ਤੋਂ ਇਲਾਵਾ ਉਹ ਕੁਝ ਨਹੀਂ ਕਹਿਣਾ ਚਾਹੁੰਦੇ। ਪਰ ਜੋ ਕੁਝ ਕਿਹਾ, ਜਿਨ੍ਹਾਂ ਨੇ ਉਹ ਭਾਸ਼ਣ ਸੁਣ ਲਿਆ ਉਹਨਾਂ ਨੂੰ ਸਭ ਪਤਾ ਹੋਵੇਗਾ, ਪਰ ਜਿਨ੍ਹਾਂ ਨੇ ਨਹੀਂ ਸੁਣਿਆ ਉਸ ਦੇ ਬਾਰੇ ਅਸੀਂ ਜਾਣਕਾਰੀ ਇਸ ਖਬਰ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਐਮਐਲਏ Jagroop Gill, ਜਿਹੜੇ ਕਿ ਇੱਕ ਚਰਚਾ ਦਾ ਵਿਸ਼ਾ ਉਦੋਂ ਬਣ ਗਏ ਜਦੋਂ ਨਗਰ ਨਿਗਮ ਦੀਆਂ ਚੋਣਾਂ ਦੇ ਨਤੀਜੇ ਸਾਹਮਣੇ ਆਉਂਦੇ ਨੇ, ਤਾਂ ਉਦੋਂ ਪਤਾ ਲੱਗਦਾ ਹੈ ਕਿ ਵਿਧਾਇਕ ਜਿਸ ਦੀ ਸਪੋਰਟ ਕਰ ਰਹੇ ਸਨ ਉਸ ਨੂੰ ਤੇ ਹਾਰ ਦਾ ਸਾਹਮਣਾ ਕਰਨਾ ਪਿਆ, ਹਾਰ ਵੀ ਨਮੋਸ਼ੀ ਭਰੀ। ਪਰ ਜਿਹੜੇ ਉੱਥੇ ਐਮਐਲਏ ਦੀ ਹਵਾ ਦੇ ਉਲਟ ਖੜੇ ਸਨ ਜਾਂ ਐਮਐਲਏ ਨੇ ਜਿਸ ਦੀ ਸਪੋਰਟ ਕੀਤੀ ਸੀ ਐਮਐਲਏ ਨੇ ਉਸ ਨੂੰ ਹਰਾਉਣ ਵਾਸਤੇ ਖੜੇ ਸਨ, ਉਹ ਜਿੱਤ ਜਾਂਦੇ ਨੇ, ਉਹ ਢੋਲ ਢਮੱਕਾ ਵੀ ਕਰਦੇ ਨੇ, ਖੁਸ਼ੂ ਖੁਸ਼ੀ ਦੇ ਲੱਡੂ ਵੀ ਵੰਡ ਦਿੰਦੇ ਨੇ। ਪਰ ਉੱਥੇ ਇੰਨੀ ਦੋ ਫਾੜ ਚੀਜ਼ ਨਜ਼ਰ ਕਿਉਂ ਆਈ? ਬੇਸ਼ੱਕ ਹੁਣ aam aadmi party ਦੇ ਵਿਧਾਇਕ Jagroop Gill ਕਹਿ ਰਹੇ ਨੇ ਕਿ ਪਾਰਟੀ ਦਾ ਅੰਦਰੂਨੀ ਮਸਲਾ ਹੈ, ਪਰ ਜੇ ਅੰਦਰੂਨੀ ਮਸਲਾ ਅੰਦਰੂਨੀ ਬੈਠਕ ਵਿੱਚ ਹੋਇਆ ਹੁੰਦਾ ਤੇ ਇੱਕ ਵੱਖਰੀ ਗੱਲ ਸੀ, ਉਸ ਦੇ ਵਿੱਚ ਸਿਰਫ ਪਾਰਟੀ ਦੇ ਸੰਗਠਨ ਦੇ ਮੈਂਬਰਾਂ ਨੂੰ ਪਤਾ ਲੱਗਦਾ, ਅਹੁਦੇਦਾਰਾਂ ਨੂੰ ਪਤਾ ਲੱਗਦਾ, ਪਰ ਉਹਨਾਂ ਦਾ ਆਪਣੇ ਹਲਕੇ ਵਿੱਚ ਦਿੱਤਾ ਹੋਇਆ ਸ਼ਰੇਆਮ ਖੁੱਲ੍ਹਾ ਭਾਸ਼ਣ ਆ ਜਿਹੜਾ, ਉਸ ਦੇ ਕਰਕੇ ਚਰਚਾ ਵੱਧ ਗਈ ਹੈ। ਹੁਣ ਦੱਸਦੇ ਹਾਂ ਕਿ ਦਰਅਸਲ ਹੋਇਆ ਕੀ ਹੈ ਔਰ ਇੱਥੋਂ ਤੱਕ ਕਿ ਕਿਸ ਦੇ ਉੱਤੇ ਵਿਕਣ ਦੇ ਦੋਸ਼ ਲਾ ਦਿੱਤੇ ਨੇ ਔਰ ਪੈਸਿਆਂ ਖਾਤਰ ਕੌਣ ਕੰਮ ਕਰ ਰਿਹਾ ਤੇ ਪਾਰਟੀ ਦੇ ਅੰਦਰ ਇਮਾਨਦਾਰੀ ਨਾਲ ਕੰਮ ਕੌਣ ਕਰ ਰਿਹਾ, ਇਸ ਲਈ ਵੀ ਦਾਅਵੇ ਜਿਹੜੇ ਵਿਧਾਇਕ ਨੇ ਕੀਤੇ ਨੇ ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਵਿਧਾਇਕ Jagroop Gill ਨੇ ਨਵੇਂ ਸਾਲ ਮੌਕੇ ਜਿਹੜਾ ਇਹ ਤਲਖ ਅੰਦਾਜ਼ ਸਾਹਮਣੇ ਲਿਆਂਦਾ, ਜਿਹੜਾ ਆਪਣੇ ਮਨ ਅੰਦਰ ਉਹਨਾਂ ਦੇ ਗਰਮੀ ਪਈ ਸੀ ਉਹ ਕੱਢੀ ਹੈ, ਤਾਂ ਉਹ ਭੜਾਸ ਕਿਸ ਦੇ ਉੱਤੇ ਨਿਕਲੀ ਹੈ? ਦਰਅਸਲ ਵਾਰਡ ਨੰਬਰ ਅੜਤਾਲੀ ਦੀ ਉਪ ਚੋਣ ਤੇ ਵੀ ਜਿਹੜੇ ਰਾਜ ਖੋਲ੍ਹੇ ਨੇ ਨਾਲ ਹੀ ਤੇ ਪਾਰਟੀ ਦੇ ਉੱਤੇ ਵੀ ਗੰਭੀਰ ਦੋਸ਼ ਲਾਏ ਨੇ ਪਾਰਟੀ ਦੇ ਜਿਹੜੇ ਅੰਦਰ ਅਹੁਦੇਦਾਰ ਨੇ ਜਾਂ ਜਿਹੜੇ ਕੰਮ ਕਰਨ ਵਾਲੇ ਲੋਕ ਨੇ। ਹੁਣ ਉਹਨਾਂ ਨੇ ਆਪਣੇ ਸਹਿਯੋਗੀਆਂ ਦੀ ਰੱਖੀ ਹੋਈ ਇੱਕ ਪਾਰਟੀ ਦੇ ਵਿੱਚ ਆਪਣੀ ਜਿਹੜੀ ਤਲਖ ਭਰਿਆ ਭਾਸ਼ਣ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਮਨ ਦੇ ਵਲਵਲੇ ਸਾਂਝੇ ਕੀਤੇ ਨੇ ਤੇ ਵਿਧਾਇਕ Jagroop Gill ਨੇ ਕਿਹਾ ਕਿ ਉਹਨਾਂ ਦੇ ਨਿੱਜੀ ਵਾਰਡ ਨੰਬਰ ਅੜਤਾਲੀ ਦੀ ਹੋਈ ਉਪ ਚੋਣ ਵਿੱਚ ਜਿੱਤੇ ਆਪ ਉਮੀਦਵਾਰ ਪਦਮਜੀਤ ਮਹਿਤਾ ਤੇ ਉਹਨਾਂ ਦੇ ਪਿਤਾ ਪੀਸੀਏ ਪ੍ਰਧਾਨ ਅਮਰਜੀਤ ਮਹਿਤਾ ਤੇ ਵੀ ਨਿਸ਼ਾਨੇ ਵਿੰਨ੍ਹ ਦਿੱਤੇ। ਇੱਥੋਂ ਤੱਕ ਕਿ ਉਹਨਾਂ aam aadmi party ਦੇ ਪ੍ਰਧਾਨ ਅਮਨ ਅਰੋੜਾ ਵੱਲੋਂ ਧੋਖਾ ਕਰਨ ਦੇ ਤੇ ਪੈਸੇ ਤੇ ਦਲਾਲੀ ਦੇ ਸਿਰ ਤੇ ਮੌਜੂਦਾ ਕੌਂਸਲਰ ਪਦਮਜੀਤ ਮਹਿਤਾ ਨੂੰ ਟਿਕਟ ਦੇਣ ਤੱਕ ਦੇ ਦੋਸ਼ ਲਾ ਦਿੱਤੇ। ਜਦੋਂ ਗੱਲ ਕਰਦੇ ਭਾਸ਼ਣ ਵਿੱਚ ਦਿਖਾਈ ਦਿੱਤੇ ਕਿ ਪਾਰਟੀ ਆਪਣੇ ਸਿਧਾਂਤਾਂ ਤੋਂ ਥਿੜਕ ਚੁੱਕੀ ਹੈ, ਤਿੰਨ ਹਜ਼ਾਰ ਤੋਂ ਪੈਂਤੀ ਸੌ ਤੱਕ, ਪੰਜ ਹਜ਼ਾਰ ਤੱਕ ਵੀ ਵੋਟਾਂ ਵਿਕੀਆਂ ਨੇ, ਔਰ ਇੱਥੋਂ ਤੱਕ ਵੀ ਕਿ ਮੇਰੇ ਜਿਨ੍ਹਾਂ ਨੂੰ ਮੈਂ ਸਾਥ ਦੇ ਰਿਹਾ ਸੀ, ਜੇਕਰ ਮੈਂ ਸ਼ਰੇਆਮ ਸਾਥ ਦਿੱਤਾ ਹੁੰਦਾ, ਨੁੱਕੜ ਮੀਟਿੰਗਾਂ ਕੀਤੀਆਂ ਹੁੰਦੀਆਂ, ਤਾਂ ਫਿਰ ਮੈਂ ਦੱਸ ਦਿੰਦਾ ਕਿ ਕਿਸ ਭਾਅ ਵਿਕਦੀ ਹੈ। ਇਸ ਤਰ੍ਹਾਂ ਦੀ ਸ਼ਬਦਾਵਲੀ ਵੀ ਉਹਨਾਂ ਨੇ ਵਰਤੀ ਹੈ ਤੇ ਨਾਲ ਕਿਹਾ ਕਿ ਸ਼ਰਾਬ ਵੀ ਖੁੱਲ੍ਹੀ ਵਰਤਾਈ ਗਈ। ਜਿਹੜੇ ਉਹਨਾਂ ਦੇ ਵਿਰੋਧੀ ਸੀ, ਜਿਹੜੇ ਉਹਨਾਂ ਦੇ ਆਪਣੀ ਹੀ ਪਾਰਟੀ ਦੇ ਵਿੱਚ ਰਹਿਣ ਵਾਲੇ ਸੀ, ਉਹਨਾਂ ਨੂੰ ਹੀ aam aadmi party ਦੇ ਵਿਧਾਇਕ ਨੇ ਜਿਸ ਕੌਂਸਲਰ ਨੂੰ ਜਿਤਾਉਣਾ ਚਾਹਿਆ, ਉਮੀਦਵਾਰ ਨੂੰ, ਉਹ ਤੇ ਹਾਰ ਗਿਆ, ਪਰ ਜਿਹੜਾ ਜਿੱਤਿਆ ਉਹ ਕੌਣ ਸੀ? ਉਹ ਉਹਨਾਂ ਦੀ ਆਪਣੀ ਪਾਰਟੀ ਦੇ ਹੀ ਹਮਦਰਦ ਨੇ, ਵੱਡੇ ਨੇਤਾ ਮੰਨੇ ਜਾਂਦੇ ਨੇ, ਕਿਉਂਕਿ ਉਹ ਰਸੂਖਦਾਰ ਪਰਿਵਾਰ ਮੰਨਿਆ ਜਾਂਦਾ। ਇਸ ਤੋਂ ਪਹਿਲਾਂ ਇੱਕ ਜ਼ਮੀਨ ਨੂੰ ਲੈ ਕੇ ਵੀ ਉਹ ਚਰਚਾ ਦੇ ਵਿੱਚ ਆਇਆ ਸੀ ਮਹਿਤਾ ਪਰਿਵਾਰ, ਉਸੇ ਪਰਿਵਾਰ ਨੂੰ ਲੈ ਕੇ ਉਹਨਾਂ ਨੇ ਨਿਸ਼ਾਨੇ ਸਾਧ ਦਿੱਤੇ। ਇੱਥੋਂ ਤੱਕ ਵੀ ਕਿਹਾ ਕਿ ਹੁਣ ਉਹ ਆਪਣੀ ਪਾਰਟੀ ਦਾ ਇਹ ਸਿਧਾਂਤ ਨਹੀਂ ਹੈ ਜਿਸ ਨਾਲ ਉਹਨਾਂ ਦਾ ਸ਼ਰਮ ਨਾਲ ਸਿਰ ਵੀ ਝੁਕ ਗਿਆ। ਉਹਨਾਂ ਇਹ ਵੀ ਆਖਿਆ ਕਿ ਆਜ਼ਾਦ ਉਮੀਦਵਾਰ ਬਲਵਿੰਦਰ ਸਿੰਘ ਦੀ ਉਹਨਾਂ ਦੀ ਡਟ ਕੇ ਮਦਦ ਕੀਤੀ ਹੈ, ਕਿਉਂਕਿ ਪਾਰਟੀ ਨੇ ਇੱਕੋ ਐਪਲੀਕੇਸ਼ਨ ਆਉਣ ਤੇ ਟਿਕਟ ਦੇ ਕੇ ਤੋਰਿਆ ਸੀ, ਪਰ ਪੈਸੇ ਅਤੇ ਦਲਾਲੀ ਦੇ ਸਿਰ ਤੇ ਮੌਜੂਦਾ ਕੌਂਸਲਰ ਟਿਕਟ ਲੈ ਆਇਆ, ਜਿਸ ਕਰਕੇ ਉਹਨਾਂ ਨੂੰ ਮਜਬੂਰਨ ਘਰ ਬੈਠਣਾ ਪਿਆ। ਪਰ ਜੇਕਰ ਉਹ ਆਜ਼ਾਦ ਉਮੀਦਵਾਰ ਦੀ ਖੁੱਲਮ ਖੁੱਲੀ ਹਮਾਇਤ ਕਰਦੇ ਤਾਂ ਫਿਰ ਜਿੱਤਣ ਵਾਲਿਆਂ ਨੂੰ ਦੱਸਦੇ ਕਿ ਕਿਹੜੇ ਭਾਅ ਵਿਕਦੀ ਹੈ। ਪਰ ਉਹਨਾਂ ਇਹ ਜ਼ਰੂਰ ਮੰਨਿਆ ਕਿ ਉਹਨਾਂ ਨੇ ਆਜ਼ਾਦ ਉਮੀਦਵਾਰ ਦੀ ਡਟ ਕੇ ਮਦਦ ਕੀਤੀ ਹੈ। ਉਹ ਕਹਿੰਦੇ ਕਿ ਮੈਂ ਕੋਈ ਵੀ ਕੰਮ ਐਸਾ ਨਹੀਂ ਕਰਦਾ ਜਿਹੜਾ ਕਿ ਚੋਰੀ ਛੁਪੇ ਕਰਾਂ, ਲੁੱਕ ਕੇ ਕਰਾਂ, ਇਮਾਨਦਾਰੀ ਦੇ ਸਿਧਾਂਤ ਤੇ ਚੱਲਦੇ ਹਾਂ ਔਰ ਇਮਾਨਦਾਰ ਲੋਕਾਂ ਨੂੰ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ, ਮੇਰਾ ਭਤੀਜਾ ਵੀ ਮੇਰੇ ਨਾਲ ਨਾਰਾਜ਼ ਹੋ ਗਿਆ, ਮੇਰਾ ਪਰਿਵਾਰ ਵੀ ਮੇਰੇ ਨਾਲ ਨਾਰਾਜ਼ ਹੋਇਆ, ਕਿਉਂਕਿ ਉੱਥੇ ਉਸਦੇ ਭਤੀਜੇ ਦਾ ਵੀ ਹੱਕ ਬਣਦਾ ਸੀ। ਪਰ ਉਸਨੇ ਕਿਹਾ ਕਿ ਜਦੋਂ ਤੱਕ ਮੈਂ ਸਿਆਸਤ ਕਰਨੀ ਹੈ, ਮੈਂ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਨਹੀਂ ਆਉਣਾ। ਪਰਿਵਾਰਵਾਦ ਵਾਲਾ ਜਿਹੜਾ ਇੱਕ ਧਾਰਨਾ ਬਣੀ ਹੋਈ ਆ ਵੱਖੋ ਵੱਖਰੇ ਥਾਵਾਂ ਤੇ ਸਿਆਸਤ ਵਿੱਚ, ਉਹ ਮੈਂ ਆਪਣੇ ਗੱਲ ਨਹੀਂ ਪਾਉਣਾ ਚਾਹੁੰਦਾ। ਔਰ ਇਹ ਵੀ ਕਿਹਾ ਮੈਂ ਆਪਣੇ ਭਤੀਜੇ ਨੂੰ ਫਿਰ ਮਨਾਉਣ ਦੀ ਖਾਤਰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੋਣ ਹੋਣੀ ਹੈ ਜਨਰਲ ਇਲੈਕਸ਼ਨ, ਉਸ ਦੇ ਵਿੱਚ ਬੇਸ਼ੱਕ ਦੀ ਚੋਣ ਲੜ ਲਈ ਜਾਵੇ, ਪਰ ਇਸ ਵਾਰ ਮੈਂ ਚੋਣ ਨਹੀਂ ਲੜਨ ਦਿਆਂਗਾ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਮੈਂ ਤੇ ਆਪਣੇ ਭਤੀਜੇ ਨਾਲ ਵੀ ਜਿਹੜੀ ਵਿਗਾੜੀ ਹੈ ਜਾਂ ਉਹ ਵੀ ਨਾਰਾਜ਼ ਹੋਇਆ ਮੇਰੇ ਤੋਂ, ਮੇਰਾ ਪਰਿਵਾਰ ਵੀ ਨਾਰਾਜ਼ ਹੋਇਆ। ਪਰ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕਿਹੜੀਆਂ ਗੱਲਾਂ ਕਹੀਆਂ ਨੇ? ਹੁਣ ਪੈਸੇ ਤੇ ਦਲਾਲੀ ਕਿਸ ਨੇ ਕੀਤੀ ਹੈ, ਇਹ ਕਿਸ ਵੱਲ ਇਸ਼ਾਰਾ ਹੈ? ਕੀ ਪਾਰਟੀ ਦਾ ਢਾਂਚੇ ਦੇ ਅੱਜਕੱਲ ਕਰਤਾ ਧਰਤਾ ਨੇ ਉਹਨਾਂ ਵੱਲ ਜਿਹੜੀ ਉਂਗਲ ਉੱਠ ਰਹੀ ਹੈ, ਜਾਂ ਫਿਰ ਕੋਈ ਹੋਰ ਗੱਲ ਹੈ? ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ ਬੜਾ ਗੰਭੀਰ ਲਾਇਆ ਗਿਆ ਕਿ ਪੈਸੇ ਤੇ ਦਲਾਲੀ ਦੇ ਸਿਰ ਦੇ ਉੱਤੇ ਟਿਕਟ ਜਿਹੜੀ ਲਿਆਂਦੀ ਗਈ ਹੈ ਤੇ ਉਸ ਦੇ ਨਾਲੋਂ ਚੋਣ ਜਿੱਤ ਜਾਂਦਾ, ਉਹ ਵੀ ਖੁੱਲਾ ਜਿਹੜਾ ਸ਼ਰਾਬ ਦਾ ਸਮਰਥਨ ਕਰ, ਜਿਹੜਾ ਸ਼ਰਾਬ ਜਿਹੜੀ ਆ ਪਿਆ ਕੇ ਜਾਂ ਵੋਟਰਾਂ ਨੂੰ ਭਰਮਾ ਕੇ ਵੋਟਾਂ ਖਰੀਦ ਕੇ। ਪਰ ਜਗਰੂਪ ਸਿੰਘ ਗਿੱਲ ਹੁਣ ਤਾਂ ਇਹ ਗੱਲ ਕਰਦੇ ਦਿਖਾਈ ਦੇ ਰਹੇ ਨੇ, ਪਰ ਵਿਧਾਇਕ ਦੇ ਤੌਰ ਦੇ ਉੱਤੇ ਉਹਨਾਂ ਦੀ ਜ਼ਿੰਮੇਵਾਰੀ ਕੀ ਇਹ ਨਹੀਂ ਬਣਦੀ ਸੀ ਕਿ ਉਸ ਵਕਤ ਵੀ ਚੋਣ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਜਾਂਦੀ ਕਿ ਮੇਰੇ ਘੱਟੋ ਘੱਟ ਵਾਰਡ ਦੇ ਵਿੱਚ ਤਾਂ ਇਹ ਨਾ ਚੱਲਣ ਦਿਓ, ਸ਼ਰਾਬ ਨਾ ਚੱਲਣ ਦਿਓ, ਪੈਸੇ ਨਾਲ ਵੋਟਾਂ ਨਾ ਖਰੀਦਣ ਦਿਓ? ਉਦੋਂ ਕੀ ਉਹਨਾਂ ਨੇ ਐਪਲੀਕੇਸ਼ਨ ਦਿੱਤੀ? ਜੇ ਦਿੱਤੀ ਤਾਂ ਐਪਲੀਕੇਸ਼ਨ ਦੀ ਚਰਚਾ ਕਿਉਂ ਨਹੀਂ ਹੈ? ਉਹ ਐਪਲੀਕੇਸ਼ਨ ਕਿੱਥੇ ਹੈ? ਔਰ ਜੇ ਲਿਖੀ ਨਹੀਂ ਤੇ ਅੱਜ ਉਹਨਾਂ ਨੂੰ ਬੋਲਣ ਦਾ ਕੀ ਫਾਇਦਾ ਮਿਲ ਰਿਹਾ ਹੈ? ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੜਚੋਲ ਹੋਵੇਗੀ। ਪਰ ਕੀ ਉਹਨਾਂ ਦੇ ਇਸ ਤਲਖ ਭਾਸ਼ਣ ਦੇ ਨਾਲ aam aadmi party ਦੇ ਪ੍ਰਧਾਨ ਅਮਨ ਅਰੋੜਾ ਕੀ ਗੁੱਸਾ ਗਿਲਾ ਕਰਨਗੇ ਉਹਨਾਂ ਨਾਲ, ਜਾਂ ਫਿਰ ਪਾਰਟੀ ਦੇ ਅੰਦਰੂਨੀ ਅਜਿਹੇ ਜਿਹੜੇ ਵਿਸਫੋਟਕ ਮਸਲੇ ਹੁੰਦੇ ਰਹਿੰਦੇ ਆ, ਇਹ ਆਮ ਰੂਟੀਨ ਦੇ ਵਿੱਚ ਉਸ ਨੂੰ ਲੈਣਗੇ, ਇਹ ਉਹਨਾਂ ਉੱਤੇ ਨਿਰਭਰ ਕਰਦਾ। ਪਰ ਉਹਨਾਂ ਨੇ ਦੋਸ਼ ਬੜੇ ਗੰਭੀਰ ਲਾਏ ਨੇ ਕਿ ਕਿਵੇਂ ਕਿਵੇਂ ਇਸ ਮਸਲੇ ਦੇ ਵਿੱਚ ਚੋਣ ਹੋਈ। ਇਸ ਮੌਕੇ ਉਹਨਾਂ ਨੇ ਇੱਥੇ ਹੀ ਬਸ ਨਹੀਂ ਕੀਤੀ, ਨਾਲ ਹੀ ਕਿਹਾ ਕਿ ਨਿਗਮ ਦੇ ਜਿਹੜੇ ਨਵੇਂ ਮੇਅਰ ਦੀ ਚੋਣ ਲਈ ਚੱਲ ਰਹੀ ਸਿਆਸੀ ਹਲਚਲ ਤੇ ਵੀ ਨਵੇਂ ਅੰਦਾਜ਼ ਵਿੱਚ ਟਿੱਪਣੀ ਕਰ ਦਿੱਤੀ ਹੈ ਕਿ ਕਿਹਾ ਕਿ ਚੋਰ ਕਿੰਨਾ ਵੀ ਤਾਕਤਵਰ ਹੋਵੇ ਪਰ ਉਸ ਨੂੰ ਲੋਕਾਂ ਵੱਲੋਂ ਦਿੱਤੀ ਗਈ ਕੁਰਸੀ ਤੋਂ ਤੇ ਨਹੀਂ ਬੈਠਣ ਦੇਵਾਂਗੇ ਅਤੇ ਡਟ ਕੇ ਵਿਰੋਧ ਕਰਾਂਗੇ। ਪ੍ਰਭਾਵਸ਼ਾਲੀ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕ Jagroop Gill ਨੇ ਕਿਹਾ ਕਿ ਆਪਣੇ ਗ੍ਰਹਿ ਵਿਖੇ ਕਿ ਉਹਨਾਂ ਹਮੇਸ਼ਾ ਹੀ ਇਮਾਨਦਾਰੀ ਦੀ ਸਿਆਸਤ ਕੀਤੀ ਹੈ ਤੇ ਕਦੇ ਵੀ ਹਾਰਾਂ ਤੋਂ ਨਹੀਂ ਭੱਜੇ, ਕਿਉਂਕਿ ਭਾ ਹਾਰ ਨਾਲ ਟੱਕਰ ਲੈਣ ਵਾਲਾ ਵੀ ਸੰਘਰਸ਼ੀ ਯੋਧਾ ਅਖਵਾਉਂਦਾ ਹੈ ਤੇ ਆਉਂਦੇ ਸਮੇਂ ਵਿੱਚ ਉਹ ਵੀ ਇਮਾਨਦਾਰੀ ਦੀ ਸਿਆਸਤ ਕਰਨਗੇ ਔਰ ਕਿਸੇ ਵੀ ਪੈਸੇ ਦੇ ਦਮ ਤੇ ਜਾਂ ਨਸ਼ੇ ਦੇ ਦਮ ਤੇ ਸਿਆਸਤ ਨਹੀਂ ਕਰਨ ਦੇਣਗੇ, ਜਿਸ ਦਾ ਉਹ ਡਟ ਕੇ ਵਿਰੋਧ ਕਰਨਗੇ। ਇਸ ਮੌਕੇ ਉਹਨਾਂ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਵੀ ਦਿੱਤੀ ਹੈ ਤੇ ਨਾਲ ਕਿਹਾ ਕਿ ਹਰ ਤਰ੍ਹਾਂ ਦਾ ਸਹਿਯੋਗ ਦਾ ਵਿਸ਼ਵਾਸ ਵੀ ਦਿਵਾਇਆ। ਵਿਧਾਇਕ ਜਗਰੂਪ ਸਿੰਘ ਗਿੱਲ ਦੇ ਅੱਜ ਆਪਣੀ ਹੀ ਪਾਰਟੀ ਪ੍ਰਤੀ ਨਾਰਾਜ਼ਗੀ ਭਰੇ ਅੰਦਾਜ਼ ਤੋਂ ਇੱਕ ਗੱਲ ਸਾਫ਼ ਹੋ ਗਈ ਹੈ ਕਿ ਆਉਂਦੇ ਸਮੇਂ ਵਿੱਚ ਆਪ ਵਿੱਚ ਵੀ ਵੱਡੀ ਬਗਾਵਤ ਉੱਠਦੀ ਦਿਖਾਈ ਦੇ ਰਹੀ ਹੈ, ਕਿਉਂਕਿ ਕਈ ਥਾਵਾਂ ਤੋਂ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹਨਾਂ ਦੇ ਨਿੱਜੀ ਵਾਰਡ ਵਿੱਚ ਆਪ ਦੇ ਹੀ ਕੌਂਸਲਰ ਜਿੱਤੇ ਨੇ ਤੇ ਪੀਸੀਏ ਪ੍ਰਧਾਨ ਵੱਲੋਂ ਆਪਣੇ ਸੁਪੁੱਤਰ ਨੂੰ ਮੇਅਰ ਦੀ ਕੁਰਸੀ ਤੇ ਬਿਠਾਉਣ ਲਈ ਜ਼ੋਰ ਅਜਮਾਇਸ਼ ਕਰਨ ਦਾ ਵੀ ਚਰਚਾ ਪੂਰਾ ਚੱਲ ਰਿਹਾ ਹੈ। ਇਹ ਵੀ ਦੱਸਣਯੋਗ ਹੈ ਕਿ ਅੱਜ ਆਪ ਕੌਂਸਲਰ ਪਦਮਜੀਤ ਮਹਿਤਾ ਵੱਲੋਂ ਵਾਰਡ ਨੰਬਰ ਅੜਤਾਲੀ ਵਿੱਚ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਆਪ ਦੇ ਤਿੰਨ ਚੇਅਰਮੈਨਾਂ ਦੀ ਮੌਜੂਦਗੀ ਵਿੱਚ ਜਿੱਤ ਤੋਂ ਬਾਅਦ ਧੰਨਵਾਦੀ ਦੌਰਾ ਵੀ ਕੀਤਾ ਗਿਆ ਤੇ ਠੰਡ ਤੋਂ ਬਚਣ ਦੇ ਲਈ ਗਰੀਬ ਪਰਿਵਾਰਾਂ ਦੀ ਵੱਡੀ ਗਿਣਤੀ ਵਿੱਚ ਕੰਬਲ ਵੀ ਵੰਡੇ ਗਏ। ਹੁਣ ਇੱਕ ਪਾਸੇ ਤੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਕਿਸੇ ਵੀ ਚੋਰ ਨੂੰ ਮੇਅਰ ਦੀ ਕੁਰਸੀ ਤੇ ਨਹੀਂ ਬੈਠਣ ਦਿਆਂਗਾ, ਜਿੰਨੀ ਵੀ ਲੜਾਈ ਹੋ ਸਕਦੀ ਹੈ ਮੈਂ ਲੜਾਂਗਾ। ਇਹ ਵਿਧਾਇਕ aam aadmi party ਦੇ ਬਠਿੰਡਾ ਸ਼ਹਿਰੀ ਹਲਕੇ ਤੋਂ Jagroop Gill ਦਾ ਦਾਅਵਾ ਹੈ। ਪਰ ਦੂਜੇ ਪਾਸੇ ਜਿਹੜੇ ਜਿੱਤੇ ਨੇ ਹੁਣ ਉਹ ਕੀ ਇਸ ਦਾ ਪ੍ਰਤੀਕਿਰਿਆ ਦਿੰਦੇ ਨੇ ਜਾਂ ਪਾਰਟੀ ਪ੍ਰਧਾਨ ਅਮਨ ਅਰੋੜਾ ਕੀ ਸੋਚਦੇ ਨੇ ਜਾਂ ਮੁੱਖ ਮੰਤਰੀ bhagwant mann ਤੱਕ ਜਦੋਂ ਇਹ ਗੱਲ ਪੁੱਜੀ ਹੋਵੇਗੀ ਉਹਨਾਂ ਦਾ ਇਸ ਦੇ ਉੱਤੇ ਰਵੱਈਆ ਕੀ ਹੋਵੇਗਾ, ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬਠਿੰਡੇ ਦੇ ਵਿੱਚ ਸਰਗਰਮੀਆਂ ਚੱਲਣਗੀਆਂ ਕਿਸ ਕੋਲ ਤਾਕਤ ਵੱਧ ਹੁੰਦੀ ਹੈ, ਕੀ ਇਸ ਜਿੱਤੇ ਹੋਏ ਨਿਗਮ ਦੇ ਕੌਂਸਲਰ ਕੋਲ ਜਾਂ ਫਿਰ aam aadmi party ਦੇ ਵਿਧਾਇਕ ਕੋਲ, ਇਹ ਤੇ ਹੁਣ aam aadmi party ਦੇ ਢਾਂਚੇ ਨੇ ਤੈਅ ਕਰਨਾ ਹੈ। ਪਰ ਜਦੋਂ aam aadmi party ਦੇ ਵਿਧਾਇਕ ਨੇ ਜਿਹੜਾ ਪੈਸੇ ਤੇ ਦਲਾਲੀ ਵਾਲੀ ਗੱਲ ਕਹੀ ਹੈ ਉਸ ਦੇ ਨਾਲ ਸਵਾਲ ਕਈਆਂ ਤੇ ਉੱਠੇ ਨੇ। ਹੁਣ ਇਸ ਮਸਲੇ ਦੇ ਵਿੱਚ ਜਵਾਬ ਕੀ ਆਉਂਦਾ ਹੈ ਤੇ ਕਾਰਵਾਈ ਕੀ ਹੁੰਦੀ ਹੈ, ਅਨੁਸ਼ਾਸਨੀ ਤੌਰ ਦੇ ਉੱਤੇ ਕਿਸ ਦੇ ਖਿਲਾਫ ਹੁੰਦੀ ਹੈ, ਇਹ ਹੁਣ ਪਾਰਟੀ ਨੇ ਤੈਅ ਕਰਨਾ ਹੈ ਕਿ aam aadmi party ਦੀ ਹਾਈ ਕਮਾਂਡ ਇਸ ਤੇ ਕੀ ਸੋਚਦੀ ਹੈ, ਕਿਉਂਕਿ ਮੁੱਦਾ ਛੋਟਾ ਨਹੀਂ ਹੈ, ਬਗਾਵਤ ਛੋਟੀ ਹੋਵੇ ਜਾਂ ਵੱਡੀ। ਇੱਥੋਂ ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਜਿਵੇਂ ਬਾਕੀ ਪਾਰਟੀਆਂ ਦਾ ਕਲੇਸ਼ ਹੈ ਉਸੇ ਤਰ੍ਹਾਂ ਜਿਵੇਂ ਜਿਵੇਂ ਵਿਧਾਨ ਸਭਾ ਦੀ ਆਗਾਮੀ ਚੋਣਾਂ ਨੇੜੇ ਆਉਣਗੀਆਂ ਤਾਂ ਇਹ ਕਲੇਸ਼ aam aadmi party 'ਚ ਵੀ ਵਧਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਕਿਉਂਕਿ ਭਰੋਸਾ ਕਿਸੇ ਨੂੰ ਦਿੱਤਾ ਜਾ ਰਿਹਾ ਹੈ ਤੇ ਅੱਗੇ ਕਿਸੇ ਨੂੰ ਲਾਇਆ ਜਾ ਰਿਹਾ। ਇਹ Jagroop Singh Gill aam aadmi party ਦੇ ਵਿਧਾਇਕ ਦੀਆਂ ਗੱਲਾਂ ਤੋਂ ਸਾਫ਼ ਨਜ਼ਰ ਆ ਰਿਹਾ ਹੈ। ਤੁਸੀਂ ਕੀ ਸੋਚਦੇ ਹੋ, ਕਿਸ ਦੇ ਵਿੱਚ ਨੁਕਸ ਹੋ ਸਕਦਾ ਹੈ, ਕੌਣ ਬੇਈਮਾਨ ਤੇ ਕੌਣ ਇਮਾਨਦਾਰ ਤੁਹਾਨੂੰ ਲੱਗਦਾ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।